ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਦੋਸਤੋ, ਆਪਾਂ ਖੜੇ ਸੀ ਆਪਣੇ ਪਿੰਡ ਵਧਾਈਆਂ। ਦੋਸਤੋ, ਇਹ ਪਿੰਡ ਦੀ ਪੰਚਾਇਤ ਵੱਲੋਂ ਉਪਰਾਲਾ ਕੀਤਾ ਗਿਆ ਬਹੁਤ ਸੋਹਣਾ। ਪਿੰਡ ਦਾ ਸਰਪੰਚ ਬੋਬੀ ਸਰਪੰਚ, ਮੈਂਬਰ ਸਾਹਿਬ ਮਨਦੀਪ ਹੋਰੀ ਤੇ ਹੋਰ ਸਾਰੀ ਪੰਚਾਇਤ ਵੱਲੋਂ ਇਹ ਪੁਰਾਤਨ ਖੂਹ ਆ। ਦੋਸਤੋ, ਤੁਹਾਨੂੰ ਦਿਖਾਉਂਦੇ ਆ ਤੇ ਬਾਕੀ ਬਾਈ ਸਾਰੇ ਆਪਣੇ ਖੜੇ ਆ ਭਰਾ, ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਹੋਰ ਬਾਈ ਜੀ ਕੀ ਹਾਲ ਨੇ?
ਵਧੀਆ ਜੀ ਵਧੀਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਠੀਕ ਠਾਕ ਹੋ? ਤੇ ਇਹ ਬਾਈ ਇਹ ਖੂਹ ਦਾ ਕੀ ਇਤਿਹਾਸ ਆ ਜੀ?
ਇਹ ਖੂਹ ਪਾਕਿਸਤਾਨ ਬਣਨ ਤੋਂ ਪਹਿਲਾਂ ਦਾ, ਦੋ ਢਾਈ ਤੋਂ ਤਿੰਨ ਸਾਲ ਤੋਂ ਪੁਰਾ- ਪੁਰਾਣਾ ਖੂਹ ਹੈ ਇਹ, ਯਾਨੀ ਕਿ ਲਗਭਗ ਤਿੰਨ ਸੌ ਸਾਲ ਪੁਰਾਣਾ ਖੂਹ ਆ, ਪਾਕਿਸਤਾਨ ਹਿੰਦੁਸਤਾਨ ਬਣਨ ਤੋਂ ਪਹਿਲਾਂ ਦਾ।
ਠੀਕ ਆ ਜੀ, ਠੀਕ ਆ। ਤੇ ਇਹ ਤਿੰਨ ਸੌ ਸਾਲ ਪੁਰਾਣਾ ਪਹਿਲਾਂ ਖੂਹ ਸੀਗਾ ਤੇ ਇਹਦੀ ਹੁਣ ਮੰਨ ਕੇ ਚਲੋ ਵੀ ਕੰਮ ਕਿਵੇਂ ਚੱਲ ਰਿਹਾ?
ਕੰਮ ਬਹੁਤ ਵਧੀਆ ਚੱਲੀ ਜਾਂਦਾ ਜੀ, ਤੁਹਾਡੇ ਸਾਹਮਣੇ ਹੀ ਆ। ਪਹਿਲਾਂ ਤਾਂ ਇੱਥੇ ਰੂੜੀਆਂ ਲੱਗੀਆਂ ਸੀਗੀਆਂ, ਬੁਰਾ ਹਾਲ ਸੀਗਾ।
ਠੀਕ ਆ ਜੀ। ਤੇ ਹੁਣ ਫਿਰ ਇਹ ਕੌਣ ਕਰਵਾ ਰਿਹਾ ਕੰਮ?
ਇਹ ਬੋਬੀ ਸਰਪੰਚ ਸਿਕੰਦਰ ਸਿੰਘ ਬੋਬੀ, ਪਿੰਡ ਵਧਾਈ,
ਠੀਕ ਆ ਜੀ, ਨਵੀਂ ਪੰਚਾਇਤ ਆ।
ਨਵੀਂ ਪੰਚਾਇਤ।
ਠੀਕ ਆ। ਤੇ ਹੋਰ ਕੋਈ ਇਹ ਖੂਹ ਨਾਲ ਜੁੜੀ ਜੁੜੀ ਜਾਣਕਾਰੀ ਤੁਸੀਂ ਦਿਓਗੇ ਸਾਨੂੰ?
ਜਾਣਕਾਰੀ ਦਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਾਕਿਸਤਾਨ ਦੇ ਵਿੱਚ ਜਿਹੜੇ ਬੰਦੇ ਇੱਥੋਂ ਉੱਠ ਕੇ ਗਏ, ਉਹ ਜ਼ਿਆਦਾ ਦੇ ਸਕਦੇ ਆ, ਆਪਾਂ ਨੂੰ ਤਾਂ ਨਹੀਂ ਪਤਾ ਵੀ ਇਹਦੇ ਬਾਰੇ। ਪਿੰਡ ਵਧਾਈ ਦੇ ਬਾਰੇ ਜਿਹੜੇ ਇੱਥੋਂ ਉੱਠ ਕੇ ਗਏ ਆ।
ਠੀਕ ਆ, ਠੀਕ ਹੈ। ਜ਼ਿਲ੍ਹਾ ਕਿਹੜਾ ਲੱਗਦਾ ਜੀ ਇਹਨੂੰ?
ਸ਼੍ਰੀ ਮੁਕਤਸਰ ਸਾਹਿਬ।
ਠੀਕ ਆ, ਪਿੰਡ ਵਧਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਫਿਰ ਦੂਜਾ ਤੁਸੀਂ ਸਾਰਾ ਇਤਿਹਾਸ ਬਣਾਤਾ ਮਹਾਰਾਜਾ ਰਣਜੀਤ ਸਿੰਘ ਤੇ ਨਕਸ਼ਾ।
ਸਾਰਾ ਬਣਾਤਾ। ਇੱਕ ਤੁਹਾਨੂੰ ਬਹੁਤ ਖਾਸ ਚੀਜ਼ ਵਿਖਾਉਣੇ, ਇੱਥੇ ਆ ਜਾਓ।
ਠੀਕ ਹੈ ਜੀ,
ਪੰਜਾਬੀ ਦੇ ਵਿੱਚ ਤਾਂ ਲਿਖਿਆ ਹੀ ਆ, ਫੱਟੀ ਬਣੀ ਬਣੀ ਆ, ਤੇ ਸਭ ਤੋਂ ਵਧੀਆ ਸੰਕੇਤ ਇੱਥੇ ਦਿੱਤਾ ਵੀ ਪੁੱਤ ਬਚਾਓ ਪੁੱਤ ਪੜ੍ਹਾਓ,
ਠੀਕ ਹੈ ਜੀ, ਠੀਕ ਹੈ ਜੀ। ਇਹ ਵੀ ਬਹੁਤ ਵਧੀਆ ਜੀ, ਕਿਉਂਕਿ ਹਨਾ ਪੰਜਾਬੀ ਮਾਂ ਬੋਲੀ ਤੋਂ ਹੀ ਆਪਣਾ ਸਾਰਾ ਕੰਮ।
ਕਿਉਂਕਿ ਅੱਜ ਦੇ ਅੱਜ ਦੇ ਸਮੇਂ ਦੀ ਲੋੜ ਆ ਪੁੱਤ ਬਚਾਓ ਪੁੱਤ ਪੜ੍ਹਾਓ।
ਠੀਕ ਹੈ ਜੀ,
ਜਿਹੜੇ ਹਿਸਾਬ ਨਾਲ ਪੰਜਾਬ ਦੇ ਵਿੱਚ ਨਸ਼ੇ ਵਧੇ ਪਏ ਆ, ਬੱਚੇ ਨੌਜਵਾਨ ਜਿਹੜੇ ਨਸ਼ਿਆਂ ਤੇ ਲੱਗੀ ਜਾਂਦੇ ਆ, ਇਸ ਕਰਕੇ ਇੱਥੇ ਲਿਖਾਇਆ ਸਪੈਸ਼ਲ ਤੌਰ ਤੇ ਵੀ ਪੁੱਤ ਬਚਾਓ ਪੁੱਤ ਪੜ੍ਹਾਓ।
ਹਾਂਜੀ, ਠੀਕ ਹੈ ਜੀ,
ਇਹ ਮਹਾਰਾਜਾ ਦਲੀਪ ਸਿੰਘ ਦੀ ਫੋਟੋ ਲਾਈ ਹੈ ਜੀ, ਮਹਾਰਾਣੀ ਜਿੰਦ ਕੌਰ ਦੀ।
ਠੀਕ ਹੈ ਜੀ।
ਉਸ ਤੋਂ ਅੱਗੇ ਪੰਜਾਬੀ ਸੱਭਿਆਚਾਰ,
ਲੈ ਵੀ ਪੰਜਾਬੀ ਸੱਭਿਆਚਾਰ ਸਾਰਾ।
ਪੰਜਾਬੀ ਸੱਭਿਆਚਾਰ ਦੀ ਲਾਈ ਆ। ਫਿਰ ਇਸ ਤੋਂ ਅੱਗੇ ਆ ਚੱਲੀ ਜਾਂਦਾ ਕੰਮ।
ਠੀਕ ਹੈ ਜੀ।
ਇਸ ਤੋਂ ਅੱਗੇ ਲਾਈ ਆ ਲਾਹੌਰ ਦਰਬਾਰ ਦੀ, ਜਿਹੜਾ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ ਪੁਰਾਣਾ ਰਾਜ ਸੀ, ਰਾਜ ਦਰਬਾਰ ਸੀਗਾ।
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਪੁਰਾਣਾ ਰਾਜ ਕਿੱਦਾਂ ਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਲਾਹੌਰ ਵੇਲੇ ਦਾ।
ਅੱਗੇ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਈ ਆ।
ਠੀਕ ਹੈ ਜੀ,
ਪੁਰਾਣੇ ਪੰਜਾਬ ਦਾ ਨਕਸ਼ਾ ਲਾਇਆ, ਜਿਹੜਾ ਪੁਰਾਣਾ ਪੰਜਾਬ ਸੀਗਾ ਆਪਣਾ, ਇਹ ਉੱਨੀ ਸੌ ਇਕਿਆਲੀ ਦਾ ਪੰਜਾਬ ਹੈ ਜਿਹੜਾ ਆਪਣਾ, ਉਹਦਾ ਨਕਸ਼ਾ।
ਠੀਕ ਹੈ ਜੀ,
ਅੱਗੇ ਹਰੀ ਸਿੰਘ ਨਲੂਏ ਦੀ ਫੋਟੋ ਲਾਈ ਹੈ।
ਠੀਕ ਹੈ ਜੀ। ਲੈ ਵੀ ਦੋਸਤੋ, ਦੇਖ ਸਕਦੇ ਹੋ, ਬਾਕੀ ਬਾਈਆਂ ਨਾਲ ਗੱਲਬਾਤ ਕਰਾਂਗੇ ਬਾਈ ਕਿੱਥੋਂ ਆ। ਬਾਈਆਂ ਦਾ ਕੰਮ ਬਹੁਤ ਵਧੀਆ ਲੱਗਿਆ। ਤੇ ਬਾਈ ਜੀ ਆਪਣਾ ਕੀ ਐਡਰੈਸ ਹੈ ਜੀ, ਕਿੱਥੋਂ?
ਸ਼੍ਰੀ
ਠੀਕ ਆ ਜੀ, ਇਹ ਆਪਣੀ ਕਿੱਥੇ ਰਹਿ ਗਈ ਸ਼ਾਪ, ਆਪਣੀ ਜਿਹੜੀ ਦੁਕਾਨ ਆ ਬਾਈ ਇਹ? ਅਬੋਹਰ ਰੋਡ ਤੇ। ਠੀਕ ਆ। ਲੈ ਵੀ ਦੋਸਤੋ, ਵੱਧ ਤੋਂ ਵੱਧ ਬਾਈ ਜੀ ਵੀਡੀਓ ਸ਼ੇਅਰ ਕਰ ਦਿਓ। ਪੁਰਾਤਨ ਇਤਿਹਾਸ ਜਿਹੜੇ ਵੀ ਪੁਰਾਣੇ ਬੰਦੇ ਲਾਹੌਰ ਵੱਲ, ਪਾਕਿਸਤਾਨ ਵੱਲ ਜਿਹੜੇ ਰਹਿੰਦੇ ਆ, ਉਹ ਦੇਖ ਲੈਣ, ਉਹਨਾਂ ਨੂੰ ਪਤਾ ਲੱਗ ਜੇ ਵੀ ਇਹ ਖੂਹ ਕਿੱਥੇ ਸੀ, ਅਸੀਂ ਗਏ ਸੀਗੇ।
ਬਾਕੀ ਅਜੇ ਨਾ ਇਹ ਅੱਧਾ ਹੀ ਤਿਆਰ ਹੋਇਆ, ਅੱਧਾ ਤਿਆਰ ਹੋਇਆ ਅਜੇ।
ਠੀਕ ਹੈ ਜੀ।
ਇਹਦੇ ਤੇ ਖੂਹ ਦੇ ਉੱਤੇ ਟਿੰਡ ਲੱਗਣੀ ਹੈ, ਜਿਵੇਂ ਪਾਣੀ ਇੱਕ ਰੱਸਾ ਖਿੱਚਣ ਵਾਲੀ।
ਠੀਕ ਹੈ ਜੀ।
ਖੂਹ ਦੇ ਰੰਗ ਹੋਣਾ, ਜਾਲੀਆਂ ਰੰਗ ਹੋਣੀਆਂ, ਬਾਕੀ ਝੰਡੇ ਝੁੰਡੇ ਲੱਗਣੇ ਸਾਈਡਾਂ ਦੇ ਸਾਰੇ ਅਜੇ।
ਠੀਕ ਹੈ ਜੀ। ਬਾਕੀ ਆਵੇ ਪਾਰਕ ਪੂਰਕ ਬਣਾਈ ਬੈਠੇ ਆ ਮੁੰਡੇ ਨਾਲ, ਫੁੱਲ ਬੂਟੇ ਲਾਈ ਵੀ ਜਾਂਦੇ ਆ, ਜਿਵੇਂ ਆ ਇੱਧਰ ਲੱਗਿਆ ਪਿਆ। ਤੇ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ ਬਾਈ ਜੀ ਖੂਹ ਦੀ। ਇੱਧਰੋਂ ਜਦੋਂ ਮੌੜਾਂ ਵਾਲੇ ਪਾਸੇ ਆਉਂਦੇ ਆ ਆਪਾਂ ਦੋਸਤੋ, ਤੇ ਝੁੰਡ ਤੇ ਇੱਥੇ ਰਹਿ ਜਾਂਦਾ। ਇੱਧਰ ਜਲਾਲਾਬਾਦ ਰੋਡ ਨੂੰ ਸੜਕ ਜਾਂਦੀ ਆ ਤੇ ਇੱਧਰ ਡਾਕਟਰ ਸਾਹਿਬ ਹੋਰੀ ਖੜੇ ਆ ਆਪਣੇ, ਗਗਨਦੀਪ ਸਾਹਿਬ ਹੋਰੀ। ਤੇ ਬਹੁਤ ਸੋਹਣਾ ਬਣਾਤਾ ਜਿਹੜਾ ਪਹਿਲਾਂ ਕਿ ਪੁਰਾਣੇ ਸਮੇਂ ਤੋਂ ਬੰਦ ਪਿਆ ਸੀ ਖੂਹ। ਨਵੀਂ ਪੰਚਾਇਤ ਨੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ ਨਵੀਂ ਪੰਚਾਇਤ ਬਣੀ ਦਾ, ਜੋ ਇੱਥੇ ਬਹਿਣ ਵਾਸਤੇ, ਬਜ਼ੁਰਗਾਂ ਵਾਸਤੇ, ਮੁੰਡਿਆਂ ਵਾਸਤੇ ਸੱਥ ਬਣਾਈ ਹੈ, ਜਿੱਥੇ ਚਾਰ ਬੰਦੇ ਬਹਿਣਗੇ ਜੁੜ ਕੇ ਤੇ ਚਲੋ ਨਸ਼ੇ ਪੱਤੇ ਤੋਂ ਬਚਣਗੇ। ਤੇ ਤੁਸੀਂ ਵੀ ਜ਼ਰੂਰ ਆਇਓ ਬਾਈ ਜੀ, ਤੁਸੀਂ ਵੀ ਦੱਸਿਓ ਕਿਹੜੇ ਕਿਹੜੇ ਪਿੰਡਾਂ ਵਿੱਚ ਹਜੇ ਵੀ ਪੁਰਾਤਨ ਖੂਹ ਆ ਤੇ ਕਿੰਨਾ ਕਿੰਨਾ ਨੇ ਖੂਹ ਦੀ ਸੰਭਾਲ ਕੀਤੀ ਆ। ਸਾਰੇ ਭਰਾਵਾਂ ਨੇ ਜ਼ਰੂਰ ਦੱਸਣਾ ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਕਿੱਦਾਂ ਦਾ ਤੁਹਾਨੂੰ ਇਹ ਲੱਗਿਆ।